ਨਵਾਜ ਦਾਤਾਰ ਪ੍ਰਭੂ ਤਿੰਨਾਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਤੇ ਖਿਆਲ ਇਹ ਉਤਪੰਨ ਹੋਇਆ ਕਿ ਮੇਰੇ ਦਾਤੇ ਦੇ ਗੁਣ ਗਾਇਨ ਕਰੀਏ ਤੇ ਮੇਰੇ ਮਾਲਕ ਦੇ ਬਚਨਾਂ ਨੂੰ ਸੁਣੀਏ, ਆ ਸਾਡੀਆਂ ਭਾਵਨਾਵਾਂ ਪ੍ਰਭੂ ਪ੍ਰਤੀ ਹੋਰ ਜਿਹੜੀਆਂ ਨੇ ਪ੍ਰਗਟ ਹੋਏ ਆਵਣ। ਆਓ ਆਪਣਾ ਧਿਆਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਟਿਕਾਈਏ। ਸੁਰਤ ਕਰਕੇ ਇਤਿਹਾਸ ਦੇ ਨਾਲ ਨਾਲ ਚੱਲਣ ਦਾ ਯਤਨ ਕਰਨਾ ਹੈ। ਸਰੀਰ ਕਰਕੇ ਗੁਰੂ ਕਾ ਸਿੱਖ ਕਿਸੇ ਵੀ ਜਗ੍ਹਾ ਤੇ ਬੈਠਾ ਹੈ, ਭਾਵਨਾ ਸ਼ੁੱਧ ਕਰਕੇ ਪ੍ਰਭੂ ਦੇ ਨਾਲ ਜੁੜਨਾ ਹੈ, ਪ੍ਰਭੂ ਦੇ ਮਾਰਗ ਤੇ ਤੁਰਨਾ ਹੈ। ਗੁਰੂ ਕੀ ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੂੰ ਭੱਟਾਂ ਨੇ ਇਹ ਬਚਨ ਕਰਦਿਆਂ ਹੋਇਆਂ ਸਾਨੂੰ ਸੋਝ ਬਖਸ਼ਿਸ਼ ਕੀਤੀ ਹੈ, ਧਰਨ ਗਗਨ ਨਵ ਖੰਡ ਮੈਂ, ਧਰਤੀ ਗਗਨ ਮੈਂ ਨਾ ਆਕਾਸ਼ ਤੇ ਨੌ ਖੰਡਾਂ ਦੇ ਅੰਦਰ। ਮਹਾਰਾਜ ਜੀ ਦੀ ਬਾਬਤ ਕਹਿੰਦੇ ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪੁਲਟੀਏ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਰੂਪ ਧਾਰਨ ਕਰਕੇ ਨਿਰਗੁਣ ਤੋਂ ਸਰਗੁਣ ਸਰੂਪ ਅੰਦਰ ਪ੍ਰਗਟ ਹੋਈ ਜਿਹੜੀ ਜੋਤ ਆ, ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ, ਮਥੁਰਾ ਭੱਟ ਜੀ ਦਾ ਨਾਂ ਆ। ਮਥੁਰਾ ਭੱਟ ਜੀ ਕਹਿੰਦੇ ਭੰਨ ਮਥੁਰਾ, ਔਰ ਉਚਾਰਨ ਕਰਦੇ ਨੇ, ਕਹਿਣ ਲੱਗੇ ਭੰਨ ਮਥੁਰਾ ਔਰ ਸੰਸਾਰ ਦੇ ਵਿੱਚ ਮਥੁਰਿਆ ਔਰ ਦੇਖ ਗੁਰ ਅਰਜਨ ਪ੍ਰਤੱਖ ਹਰ। ਕਹਿੰਦੇ ਕਿਸੇ ਨੇ ਰੱਬ ਨੂੰ ਦੇਖਿਆ? ਮਥੁਰਾ ਭੱਟ ਜੀ ਕਹਿੰਦੇ ਹਾਂ, ਮੈਂ ਦੇਖਿਆ ਚੱਲਦਾ ਫਿਰਦਾ ਰੱਬ, ਮੈਂ ਦੇਖਿਆ ਤੁਰਦਾ ਫਿਰਦਾ ਰੱਬ, ਮੈਂ ਦੇਖਿਆ ਤੁਰਦਾ ਫਿਰਦਾ ਵਾਹਿਗੁਰੂ ਸੰਸਾਰ ਅੰਦਰ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਔਰ ਉਹ ਉਸ ਨਿਰਗੁਣ ਅਕਾਲ ਪੁਰਖ ਵਾਹਿਗੁਰੂ ਦਾ ਪ੍ਰਤੱਖ ਰੂਪ ਨੇ ਗੁਰੂ ਅਰਜਨ ਦੇਵ ਮਹਾਰਾਜ। ਉਹ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਦਾ ਆਗਮਨ ਦੀਨ ਦਿਆਲੂ ਜੀ ਸੱਚੀ ਸਰਕਾਰ ਗੁਰੂ ਰਾਮਦਾਸ ਦੀਨ ਦੁਨੀਆ ਦੇ ਮਾਲਕ ਪਿਤਾ ਸਤਿਗੁਰੂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਗੋਇੰਦਵਾਲ ਦੀ ਧਰਤੀ ਤੇ ਰਹਿੰਦੇ, ਸੇਵਾ ਕਮਾਉਂਦੇ, ਸਿਮਰਨ ਕਰਦੇ ਨੇ, ਆਪ ਸੇਵਾ ਦੇ ਵਿੱਚ ਜੁਟੇ ਹੋਏ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਤੇ ਮਾਤਾ ਭਾਨੀ ਜੀ, ਉਹ ਵੀ ਪਿਤਾ ਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਐਵੇਂ ਨਹੀਂ ਏਡੇ ਏਡੇ ਯੋਧੇ, ਉਹ ਅਕਾਲ ਪੁਰਖ ਵਾਹਿਗੁਰੂ ਨੇ ਜੋਤ ਨੇ ਸਰਗੁਣਤਾ ਅੰਦਰ ਜਿਹੜੇ ਸਰੀਰ ਦੇ ਵਿੱਚ ਵਿਚਰਨਾ, ਉਹ ਸਰੀਰ ਦੀ ਮਾਂ ਅਖਵਾਉਣਾ, ਉਹ ਸਰੀਰ ਨੂੰ ਕੁੱਖ ਵਿੱਚ ਆਪਣੇ ਟਿਕਾਉਣਾ ਤੇ ਉਹ ਭਾਗ ਭਰੀ ਬਣ ਜਾਣਾ। ਬੜਾ ਸਿਮਰਨ ਹੋਵੇ, ਬੜੀ ਸੇਵਾ ਹੋਵੇ ਤੇ ਫਿਰ ਉਹਦੇ ਤੇ ਗੁਰੂ ਦੀ ਰਹਿਮਤ ਹੋਵੇ ਤਾਂ ਹੀ ਐਸੀਆਂ ਬਖਸ਼ਿਸ਼ਾਂ ਘਰ ਦੇ ਵਿੱਚ ਆਉਂਦੀਆਂ ਨੇ। ਫਿਰ ਜਦੋਂ ਸੰਸਾਰ ਤੇ ਐਸੀਆਂ ਦਾਤਾਂ ਔਰ ਉਤਪੰਨ ਹੁੰਦੀਆਂ ਨੇ ਤੇ ਫਿਰ ਉਹਨਾਂ ਤੇ ਪ੍ਰਤੱਖ ਰੂਪ ਅੰਦਰ ਗੁਰੂ ਦੀ ਕਿਰਪਾ ਵਰਸੀ। ਐਵੇਂ ਨਹੀਂ ਸੰਸਾਰ ਦੇ ਅੰਦਰ ਐਨੇ ਐਨੇ ਕਾਰਨਾਮੇ ਕਰ ਜਾਣੇ, ਸ਼ਹੀਦਾਂ ਨੇ ਸ਼ਹੀਦੀਆਂ ਪਾ ਜਾਣੀਆਂ ਔਰ ਦੁਨੀਆ ਦੇ ਅੰਦਰ ਆ ਕਰਕੇ ਆਪਣਾ ਨਾਮ ਨਾ ਕਮਾ ਲੈਣਾ। ਸੱਚੀ ਸਰਕਾਰ ਧੰਨ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਦੀ ਧਰਤੀ ਤੇ ਰਹਿੰਦੇ, ਗੋਇੰਦਵਾਲ ਦੀ ਧਰਤੀ ਤੇ ਰਹਿੰਦਿਆਂ ਬੜੇ ਪ੍ਰੇਮ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਪੁੱਤਰੀ ਬੀਬੀ ਭਾਨੀ ਜੀ ਦਾ ਨਾਤਾ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਨੂੰ ਉਸ ਵਕਤ ਭਾਈ ਜੇਠਾ ਜੀ ਤੇ ਰਾਮਦਾਸ ਕੇਵਲ ਕਿਹਾ ਜਾਂਦਾ ਸੀ। ਗੁਰੂ ਸ਼ਬਦ ਗੁਰੂ ਗੱਦੀ ਪ੍ਰਾਪਤ ਹੋਣ ਤੋਂ ਬਾਅਦ ਜੁੜਦਾ ਹੈ ਔਰ ਸੱਚੀ ਸਰਕਾਰ ਸੇਵਾ ਕਰਦੇ ਤੇ ਰਹਿੰਦੇ ਉੱਥੇ ਉਸ ਅਸਥਾਨ ਤੇ ਨੇ ਜੋ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਪਣਾ ਘਰ ਆ।
ਤੇ ਗੁਰੂ ਅਮਰਦਾਸ ਮਹਾਰਾਜ ਦਾ ਆਪਣਾ ਘਰ ਗੋਇੰਦਵਾਲ ਦੀ ਧਰਤੀ ਤੇ ਇੱਕ, ਜਦੋਂ ਅਸੀਂ ਯਾਤਰਾ ਦੌਰਾਨ ਦਰਸ਼ਨ ਮੇਲੇ ਕਰਨ ਜਾਂਦੇ ਹਾਂ ਨਾ, ਬੌਲੀ ਸਾਹਿਬ ਦੇ ਕੋਲ ਸਾਹਮਣੇ ਅਸਥਾਨ, ਬਹੁਤਾਤ ਅੰਦਰ ਸੰਗਤਾਂ ਔਰ ਉਸ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ, ਨਮਸਕਾਰ ਕਰਦੀਆਂ ਬੌਲੀ ਸਾਹਿਬ ਦੇ ਦੀਦਾਰ ਕਰਕੇ ਤੇ ਉਹ ਉੱਥੋਂ ਹੀ ਵਾਪਸ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਉਦੋਂ ਥੋੜੇ ਜਿਹੇ ਅੱਗੇ ਜਾ ਕੇ ਇੱਕ ਬਾਬਾ ਮੋਹਨ ਜੀ ਦਾ ਚੁਬਾਰਾ ਕਰਕੇ ਅਸਥਾਨ ਹੈ। ਉਹ ਅਸਥਾਨ ਬੜਾ ਛੋਟਾ ਜਿਹਾ ਹੈ ਤੇ ਇਤਿਹਾਸ ਉਹਦਾ ਬੜਾ ਵੱਡਾ ਲਿਖਿਆ ਵਿਦਵਾਨ ਮਹਾਂਪੁਰਸ਼ਾਂ ਨੇ। ਉਹ ਬਾਬਾ ਮੋਹਨ ਜੀ ਦਾ ਚੁਬਾਰਾ ਜਿਹੜਾ ਉਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਨਿੱਜ ਅਸਥਾਨ ਹੈ, ਨਿਵਾਸ ਅਸਥਾਨ ਹੈ, ਪਰਿਵਾਰ ਹੈ, ਉੱਥੇ ਰਹਿੰਦਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋ ਪੁੱਤਰ ਨੇ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਦੋ ਬੇਟੀਆਂ ਨੇ ਔਰ ਬੀਬੀ ਦਾਨੀ ਜੀ, ਬੀਬੀ ਭਾਨੀ ਜੀ ਤੇ ਦੋ ਦਾਮਾਦ ਨੇ, ਭਾਈ ਰਾਮਾ ਜੀ ਤੇ ਔਰ ਰਾਮਦਾਸ ਜੀ, ਭਾਈ ਜੇਠਾ ਜੀ। ਘਰ ਦੇ ਵਿੱਚ ਉੱਥੇ ਹੀ ਰਹਿੰਦੇ। ਇੱਕ ਕਮਰਾ ਹੈ, ਉਸ ਘਰ ਦੇ ਵਿੱਚ ਜਾਵੋਗੇ ਜਿਸ ਵਕਤ ਔਰ ਉਹਦੇ ਅੰਦਰ ਜਾਓਗੇ ਤੇ ਸਾਹਮਣੇ ਅੰਦਰ ਪ੍ਰਵੇਸ਼ ਕਰਦਿਆਂ ਚੁਬਾਰਾ ਸਾਹਿਬ ਅਸਥਾਨ ਦੇ ਸਾਹਮਣੇ ਹੀ ਇੱਕ ਕਮਰਾ ਆ ਜਾਂਦਾ ਸੀ, ਛੋਟਾ ਜਿਹਾ ਕਮਰਾ ਸੀ, ਜਿਹਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਆਸਣ ਸੀ। ਗੁਰੂ ਅਮਰਦਾਸ ਮਹਾਰਾਜ ਔਰ ਬੰਦਗੀ ਉਸ ਜਗ੍ਹਾ ਤੇ ਬੈਠ ਕੇ ਸਾਰੀ ਸਾਰੀ ਰਾਤ ਬੰਦਗੀ ਕਰਨ। ਜੇ ਸਰੀਰ ਨੇ ਕੁਝ ਥਕਾਵਟ ਮਹਿਸੂਸ ਕਰਨੀ ਬਜ਼ੁਰਗੀ ਕਾਰਨ, ਤੇ ਸੱਚੀ ਸਰਕਾਰ ਨੇ ਔਰ ਉੱਥੇ ਕਿੱਲੀ ਨੂੰ ਹੱਥ ਪਾ ਕੇ ਖੜੇ ਰਹਿਣਾ, ਸਾਰੀ ਸਾਰੀ ਰਾਤ ਬੰਦਗੀ ਕਰਨੀ। ਉਹਦੇ ਨਾਲ ਹੀ ਅੱਗੇ ਇੱਕ ਸਾਹਮਣੇ ਕਮਰਾ ਹੈ ਔਰ ਜਿਹੜਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ, ਉਸੇ ਘਰ ਵਿੱਚ ਰਹਿੰਦਿਆਂ ਹੋਇਆਂ ਔਰ ਪਿਆਰਿਓ ਦੋ ਪੁੱਤਰਾਂ ਦਾ ਜਨਮ ਹੋਇਆ ਹੈ ਗੁਰੂ ਰਾਮਦਾਸ ਸਾਹਿਬ ਦੇ ਘਰ ਤੇ ਮਾਤ ਭਾਨੀ ਦੀ ਕੁੱਖ ਤੋਂ। ਵੱਡੇ ਦਾ ਨਾਮ ਸੀ ਬਾਬਾ ਪ੍ਰਿਥੀਆ ਜੀ ਤੇ ਛੋਟੇ ਦਾ ਨਾਮ ਸੀ ਬਾਬਾ ਮਹਾਦੇਵ। ਜਦੋਂ ਘਰ ਵਿੱਚ ਜਨਮ ਹੋਇਆ ਕਿ ਗਰੀਬ ਨਵਾਜ਼ ਗੁਰੂ ਅਮਰਦਾਸ ਜੀ ਨੂੰ ਉਹਦੀ ਕਨਸੋ ਨਹੀਂ, ਕੀ ਉਹਦੀ ਵਧਾਈ ਮੁਬਾਰਕ ਨਹੀਂ ਦਿੱਤੀ ਗਈ? ਔਰ ਸਭ ਕੁਝ ਹੋਇਆ ਉਸ ਘਰ ਵਿੱਚ ਪਲੇ।
ਖੇਡੇ ਵੱਡੇ ਹੋਏ ਨੇ। ਮਾਤ ਭਾਨੀ ਜੀ ਜਿਹੜੇ ਨੇ ਉਹ ਪਿਤਾ ਸਤਿਗੁਰੂ ਦੀ ਸੇਵਾ ਵਿੱਚ ਹਰ ਵਕਤ ਰਹਿੰਦੇ। ਇਸ ਕਰਕੇ ਸੇਵਾ ਵਿੱਚ ਨਹੀਂ ਰਹਿੰਦੇ ਕਿ ਮੇਰੇ ਪਿਤਾ ਨੇ ਇਹਨਾਂ ਨੇ ਸਾਨੂੰ ਪਾਲਿਆ ਤੇ ਬਜ਼ੁਰਗੀ ਆ ਗਈ, ਹੁਣ ਸਾਡਾ ਕੰਮ ਇਹਨਾਂ ਨੂੰ ਸੰਭਾਲਣਾ ਆ। ਮਾਤ ਭਾਨੀ ਇਸ ਕਰਕੇ ਰਹਿੰਦੀ ਆ ਕਿ ਤਰਲੋਕੀ ਨਾਥ ਨੇ, ਤਿੰਨਾਂ ਲੋਕਾਂ ਦੇ ਮਾਲਕ ਨੇ, ਇਹ ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਦੀ ਜੋਤ ਇਹਨਾਂ ਦੇ ਅੰਦਰ ਏ ਤੇ ਜੋ ਇਹ ਆਪਣੀ ਜ਼ੁਬਾਨੀ ਪਾਕ ਤੋਂ ਬਚਨ ਕਰ ਦਿੰਦੇ ਆ ਉਹ ਪੂਰੇ ਹੁੰਦੇ, ਦੀਨ ਦੁਨੀਆ ਦੇ ਮਾਲਕ ਦੀ ਸੇਵਾ ਨਹੀਂ ਲੱਭਦੀ। ਉਸ ਘਰ ਅੰਦਰ, ਚੁਬਾਰਾ ਸਾਹਿਬ ਦੇ ਅੰਦਰ ਪਿਆਰਿਓ, ਉਥੇ ਔਰ ਮਾਤ ਭਾਨੀ ਦਾ ਖੂਹ ਆ ਜਿੱਥੋਂ ਪਾਣੀ ਕੱਢ ਕੇ ਘਰ ਵਿੱਚ ਵਰਤਣਾ ਤੇ ਔਰ ਪਿਤਾ ਸਤਿਗੁਰੂ ਜੀ ਦੇ ਇਸ਼ਨਾਨ ਕਰਵਾਉਣਾ। ਔਰ ਮਾਤ ਭਾਨੀ ਜੀ ਸੇਵਾ ਕਰਦੇ ਨੇ। ਚੱਲਦਿਆਂ ਚੱਲਦਿਆਂ ਪਰਿਪੂਰਨ ਪਰਮਾਤਮਾ ਦੀ ਰਹਿਮਤ ਵਰਸੀ, ਮਾਤ ਭਾਨੀ ਵੀ ਸੇਵਾ ਵਿੱਚ ਜੁਟੀ ਤੇ ਸਿਮਰਨ ਕਰਦੀ, ਬਾਣੀ ਪੜ੍ਹਦੀ। ਪ੍ਰਤੱਖ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਹਿਮਤ ਭਰੀ ਨਜ਼ਰ ਪੈਂਦੀ ਤੇ ਭਾਈ ਜੇਠਾ ਗੁਰੂ ਰਾਮਦਾਸ ਸਾਹਿਬ ਆਪ ਸੇਵਾ ਕਰਦੇ ਨੇ। ਗੁਰੂ ਅਮਰਦਾਸ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਖੁਸ਼ੀਆਂ ਪ੍ਰਾਪਤ ਕਰਦੇ। ਅੱਜ ਗੁਰੂ ਦੀ ਰਹਿਮਤ ਵਰਸੀ ਉਸ ਘਰ ਦੇ ਅੰਦਰ ਔਰ ਉਸ ਛੋਟੇ ਕਮਰੇ ਦੇ ਅੰਦਰ ਪਿਆਰਿਓ ਮਾਤ ਭਾਨੀ ਦੀ ਕੁੱਖ ਤੋਂ ਇੱਕ ਬਾਲਕੀ ਦਾ ਜਨਮ ਹੋਇਆ, ਉਹਦਾ ਨਾਮ ਅਰਜਨ ਦੇਵ ਰੱਖਿਆ ਗਿਆ। ਉਹ ਬੱਚੇ ਦੀ ਵਧਾਈ ਗੁਰੂ ਅਮਰਦਾਸ ਮਹਾਰਾਜ ਨੂੰ ਵੀ ਦਿੱਤੀ ਗਈ। ਗੁਰੂ ਅਮਰਦਾਸ ਮਹਾਰਾਜ ਬੜੇ ਪ੍ਰਸੰਨ ਹੋਏ ਨੇ, ਸੱਚੀ ਸਰਕਾਰ ਬੜੇ ਆਨੰਦਿਤ ਨੇ। ਸਮਾਂ ਆਪਣੀ ਚਾਲੇ ਚੱਲਦਾ ਹੈ। ਮਾਤ ਭਾਨੀ ਉਸੇ ਤਰ੍ਹਾਂ ਸੇਵਾ ਦੇ ਵਿੱਚ ਪਿਤਾ ਸਤਿਗੁਰੂ ਦੇ ਇਸ਼ਨਾਨ ਕਰਵਾਉਣਾ, ਉਹਨਾਂ ਨੂੰ ਭੋਜਨ ਤਿਆਰ ਕਰਕੇ ਛਕਾਉਣਾ, ਆਪਣੇ ਪਿਤਾ ਤੇ ਬੜੀ ਭੈ ਭਾਵਨੀ ਰੱਖਦੀ ਆ। ਔਰ ਪਿਆਰਿਓ, ਹੁਣ ਉਹ ਬਾਲਕਾ ਬੱਚਾ ਜਿਹੜਾ ਅਰਜਨ ਦੇਵ, ਗੁਸਤਾਖੀ ਮਾਫ, ਕਿਉਂਕਿ ਉਹਦੇ ਗੁਰਤਾ ਗੱਦੀ ਮਿਲਣ ਤੋਂ ਬਾਅਦ ਗੁਰੂ ਸ਼ਬਦ ਜਿਹੜਾ ਜੁੜਦਾ ਹੈ, ਔਰ ਉਹ ਛੋਟੀ ਜੀ ਆਰਬਲਾ ਤਨ ਦੀ ਤੇ ਉਹ ਗੋਠਣੀਆਂ ਤੇ ਗੋਡਿਆਂ ਤੇ ਰਿੜਨ ਲੱਗ ਪਿਆ। ਘਰ ਦੇ ਵਿੱਚ ਉਸ ਨੂੰ ਖੇਡਣ ਵਾਸਤੇ ਛੱਡ ਕੇ ਮਾਤ ਭਾਨੀ ਕੁਝ ਕਮਰੇ ਦੇ ਵਿੱਚੋਂ ਵਸਤੂ ਆਦਿ ਲੈਣ ਚਲੀ ਗਈ। ਇੱਕ ਦਿਨ ਐਸਾ ਹੋਇਆ, ਘਰ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਪਲੰਘੇ ਦੇ ਉੱਪਰ ਬੈਠੇ ਹੋਏ ਔਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਆਤਮਿਕ ਰੂਪ ਹੋ ਕੇ ਆਨੰਦਮਈ ਬਚਨੋਂ ਬਿਲਾਸ ਕਰਦੇ ਨੇ, ਅਭੇਦਤਾ ਰੂਪ ਹੋ ਕੇ। ਇਹ ਬੱਚਾ ਗੋਡਣੀਆਂ ਤੇ ਰਿੜਦਾ ਰਿੜਦਾ, ਕੁਝ ਵਿਦਵਾਨ ਇਹ ਵੀ ਕਹਿੰਦੇ ਵੀ ਖੇਡਦਿਆਂ ਬੋਲ ਅੰਦਰ ਚਲੀ ਗਈ ਔਰ ਖੇਡਦਿਆਂ ਖੇਡਦਿਆਂ ਗਿਆ, ਦਰਵਾਜ਼ਾ ਜਿਹੜਾ ਨਾ ਭਿੜਿਆ ਹੋਇਆ ਸੀ ਔਰ ਉਹ ਦਰਵਾਜ਼ਾ ਸਿਰ ਦੇ ਜ਼ੋਰ ਨਾਲ ਖੋਲ੍ਹਿਆ ਤੇ ਬੱਚਾ ਅੰਦਰ ਚਲਾ ਗਿਆ, ਜਿੱਥੇ ਗੁਰੂ ਅਮਰਦਾਸ ਮਹਾਰਾਜ ਦੀਨ ਦੁਨੀ ਦੇ ਮਾਲਕ ਔਰ ਪਲੰਘੇ ਦੇ ਉੱਪਰ ਆਨੰਦ ਦੇ ਵਿੱਚ ਖੇੜੇ ਦੇ ਵਿੱਚ ਨੇ, ਅਣਡਿੱਠੇ ਮਾਹੀ ਦੇ ਵਿੱਚ ਅਭੇਦਤਾ ਦੇ ਵਿੱਚ ਮਿਲ ਕਰਕੇ ਉਸ ਮਾਲਕ ਨਾਲ ਏਕਤਾ ਨੂੰ ਪ੍ਰਾਪਤ ਕਰਕੇ ਤੇ ਦੁਨੀਆ ਦੇ ਦੁੱਖਾਂ ਨੂੰ ਨਿਵਰਤ ਕਰਨ ਦਾ ਦਾਤੇ ਤੋਂ ਆਨੰਦ ਪ੍ਰਾਪਤ ਕਰਦੇ। ਨਾ ਫੁੱਲਾਂ 'ਚ ਸੁਗੰਧੀ ਕਿਵੇਂ ਭਰਨੀ, ਜੋ ਸਤਿਗੁਰੂ ਨੇ ਕਿਹਾ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਸਹਿਜ ਸ਼ਾਂਤੀ ਗਿਆਨ ਦੇ ਨਾਲ ਪ੍ਰਾਪਤੀ ਆ ਤੇ ਫਿਰ ਆਨੰਦ ਤੇ ਖੇੜਾ ਵਧਾਈਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਉਹ ਸੱਚੀ ਸਰਕਾਰ ਪਲੰਘੇ ਤੇ ਬੈਠੇ, ਇੱਧਰ ਉਹ ਮਾਤ ਭਾਨੀ ਕਮਰੇ ਚੋਂ ਅਜੇ ਨਿਕਲੀ ਨਹੀਂ, ਇੰਨੇ ਨੂੰ ਉਹ ਬਾਲਕਾ ਅੰਦਰ ਜਾ ਕੇ ਇੱਧਰ ਉੱਧਰ ਵੇਖਿਆ, ਧਿਆਨ ਉੱਪਰ ਨੂੰ ਗਿਆ, ਪਲੰਘਾ ਹੈ, ਪਲੰਘੇ ਦੇ ਪਾਵੇ ਨੂੰ ਹੱਥ ਪਾ ਕੇ ਨਾ ਰਿੜਦਾ ਹੋਇਆ ਬੱਚਾ, ਆਮ ਆਪਾਂ ਨੂੰ ਪਤਾ ਹੈ ਕਿ ਉਹ ਮੰਜੇ ਦੇ ਪਾਵੇ ਨੂੰ ਜਾਂ ਕਿਸੇ ਹੋਰ ਸਹਾਰੇ ਨੂੰ ਪਾ ਕੇ ਉੱਠ ਖਲੋਂਦਾ ਹੈ। ਤੇ ਇਹ ਗੁਰੂ ਅਰਜਨ ਦੇਵ ਮਹਾਰਾਜ ਛੋਟੀ ਜਿਹੀ ਅਰਬਲਾ ਹੈ, ਮੰਜੇ ਦੇ ਪਾਵੇ ਨੂੰ, ਪਲੰਘੇ ਦੇ ਪਾਵੇ ਨੂੰ ਹੱਥ ਪਾਇਆ ਤੇ ਪਾ ਕੇ ਜਦ ਉੱਠੇ ਤੇ ਉਹਦੀ ਹਰਕਤ ਸੀ ਜਿਹੜੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪਤਾ ਲੱਗ ਗਿਆ ਕਿ ਕਿਸੇ ਨੇ ਪਲੰਘਾ ਹਿਲਾਇਆ ਹੈ। ਇੰਨੇ ਨੂੰ ਮਾਂ ਭਾਨੀ ਨੂੰ ਬਾਹਰੋਂ ਪਤਾ ਲੱਗਾ, ਉਹ ਦੌੜ ਕੇ ਗਈ, ਬੱਚਾ ਤਾਂ ਉੱਧਰ ਚਲਾ ਗਿਆ। ਉਹਨਾਂ ਕਿਤੇ ਸਤਿਗੁਰਾਂ ਨੇ ਸੁਤੇ ਸਿੱਧ ਕੋਈ ਬਚਨ ਬੋਲ ਦਿੱਤਾ, ਪਤਾ ਨਹੀਂ ਕੀ ਹੋ ਜਾਵੇਗਾ। ਇੰਨੇ ਨੂੰ ਸਤਿਗੁਰਾਂ ਦੀ ਸਮਾਧੀ ਤੋਂ ਉਥਾਨ ਹੋਏ, ਕਹਿਣ ਲੱਗੇ ਕੌਣ ਪੁਰਖ ਹੈ ਭਾਰੀ ਜਿਨ ਮੰਜੀ ਹਲਾਈ ਅਸਾਡੀ ਸਾਰੀ। ਉਹ ਭਾਰੀ ਪੁਰਖ ਕੌਣ ਹੈ ਜਿਹਦੇ ਹੱਥ ਲਾਉਣ ਦੇ ਨਾਲ ਸਾਡੀ ਸਾਰੀ ਮੰਜੀ ਹਿੱਲ ਗਈ ਆ।
ਇੰਨੇ ਨੂੰ ਬੜੀ ਜਲਦੀ ਨਾਲ ਇਹ ਬਚਨ ਬੋਲਦੇ ਹੀ ਸਨ ਤੇ ਮਾਂ ਭਾਨੀ ਦਰਵਾਜ਼ਿਓਂ ਅੰਦਰ ਪ੍ਰਵੇਸ਼ ਹੋ ਗਈ ਤੇ ਛੇਤੀ ਦੇ ਨਾਲ ਆਪਣੇ ਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੋਨਾਂ ਹੱਥਾਂ ਨਾਲ ਪਕੜਿਆ ਤੇ ਨਾਲ ਹੀ ਜਲਦੀ ਨਾਲ ਕਹਿ ਦਿੱਤਾ, ਪਿਤਾ ਸਤਿਗੁਰੂ ਜੀ, ਇਹ ਤੁਹਾਡਾ ਦੋਹਤਾ ਜੇ ਦੋਹਤਾ। ਦੀਨ ਦੁਨੀ ਦਾ ਮਾਲਕ ਸੱਚਾ ਪਾਤਸ਼ਾਹ ਗੁਰੂ ਅਮਰਦਾਸ ਸੱਚੀ ਸਰਕਾਰ ਔਰ ਮੁਸਕਰਾਏ ਮਿੱਠਾ ਜਿਹਾ ਤੇ ਮੁਸਕਰਾਉਂਦੇ ਹੋਇਆਂ ਨੇ ਗਦ ਗਦ ਲੰਮੀਆਂ ਬਾਹਾਂ ਵਧਾਈਆਂ। ਗਿਆਨੀ ਮਾਨ ਸਿੰਘ ਝੌਰਾਂ ਵਾਲੇ ਕਹਿੰਦੇ ਸਨ, ਔਰ ਦੋਨਾਂ ਹੱਥਾਂ ਨਾਲ ਪੁੱਤਰੀ ਤੋਂ ਬਾਲਕੇ ਨੂੰ ਪਕੜਿਆ ਤੇ ਜਦੋਂ ਪਕੜਿਆ ਤੇ ਨਾਲ ਮੁਸਕਰਾ ਕੇ ਕਹਿੰਦੇ, ਭਾਨੀਏ ਦੋਹਿਤਾ ਬਾਣੀ ਕਾ ਬੋਹਿਥਾ, ਇਹ ਬਾਣੀ ਦਾ ਜਹਾਜ਼ ਏ। ਔਰ ਸਭ ਤੋਂ ਜ਼ਿਆਦਾ ਬਾਣੀ ਗੁਰੂ ਸਾਹਿਬਾਨਾਂ ਦੀ ਬਾਣੀ ਵਿੱਚੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਬਾਣੀ ਕਾ ਬੋਹਿਥਾ। ਤੇ ਕਹਿੰਦੇ ਸਰੀਰ ਕਰਕੇ ਸੁਡੌਲ ਸਨ ਤੇ ਭਾਰੀ ਆਮ ਬੱਚਿਆਂ ਨਾਲੋਂ ਸਨ। ਕਹਿੰਦੇ ਤਾਂ ਭਾਰੀ ਗੁਰੂ ਹੈ। ਤੇ ਜਦੋਂ ਦੇਖਿਆ ਤਾਂ ਹੱਥਾਂ ਨਾਲ ਤੋਲਿਆ ਤੇ ਉਹ ਲੱਤਾਂ ਥੱਲਿਓਂ ਬੱਚੇ ਜਿਵੇਂ ਹਿਲਾਉਂਦੇ, ਪਰ ਸਤਿਗੁਰੂ ਅੰਦਰ ਦੀ ਜਾਣਦੇ ਸਨ। ਜਦੋਂ ਦੇਖਿਆ ਨਾ, ਅਜੇ ਗੁਰੂ ਰਾਮਦਾਸ ਸਾਹਿਬ ਨੂੰ ਗੁਰਤਾ ਗੱਦੀ ਨਹੀਂ ਸੀ ਮਿਲੀ, ਇਹ ਉਸ ਸਮੇਂ ਦੀ ਵਾਰਤਾ ਹੈ। ਔਰ ਜਦੋਂ ਤਾਂ ਉੱਪਰ ਹੱਥਾਂ ਨਾਲ ਤੋਲਿਆ, ਧੰਨ ਗੁਰੂ ਅਮਰਦਾਸ ਮਹਾਰਾਜ ਉਹ ਤਖਤ ਤੇ ਬੈਠੇ ਹੋਏ ਨੇ ਤੇ ਉਹ ਲਲਚਾਉਂਦਾ ਤੇ ਮੁਸਕਰਾਵੇ ਬੱਚਾ। ਕਹਿਣ ਲੱਗੇ, ਕਾਹਲਾ ਕਿਉਂ ਪੈਣਾ ਆ? ਔਰ ਇੰਨਾ ਕਾਹਲਾ ਨਾ ਪੈ, ਇਹ ਤਖਤ ਤੇ ਤੂੰ ਬੈਠਣਾ ਚਾਹੁੰਦਾ ਆ, ਇਹ ਪਹਿਲਾਂ ਤੇਰੇ ਪਿਤਾ ਕੋਲ ਆਉਣਾ, ਤੇਰੇ ਪਿਤਾ ਤੋਂ ਤੈਨੂੰ ਪ੍ਰਾਪਤ ਹੋਣਾ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜਾਣਦੇ ਨੇ ਔਰ ਸੱਚੀ ਸਰਕਾਰ ਨੇ ਉਦੋਂ।